ਸਤਿ ਸ਼੍ਰੀ ਅਕਾਲ ਜੀ, Rita Cloth House ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਤੁਹਾਡੇ ਵਾਸਤੇ ਕਾਟਨ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਸੋਹਣੇ ਸੋਹਣੇ ਕਲਾਇੰਟਾਂ ਵਾਸਤੇ ਸੋਹਣੇ ਸੋਹਣੇ ਸੂਟ। ਚਲੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਆਪਾਂ ਸੂਟਾਂ ਤੇ ਚੱਲੀਏ। ਪਹਿਲੀ ਆਈਟਮ ਤੁਹਾਨੂੰ ਦਿਖਾਣੀ ਆਪਾਂ ਕਾਟਨ ਦੀ, ਕਾਟਨ ਦੇ ਸੋਹਣੇ ਸੋਹਣੇ ਸੂਟ। ਇਹ ਚੀਜ਼ ਆ ਗਈ ਕਾਟਨ ਦੇ ਉੱਪਰ, ਬਹੁਤ ਸੋਹਣਾ ਪ੍ਰਿੰਟ ਹੈ, ਉੱਪਰ ਡਿਜ਼ਾਈਨ ਬਣਿਆ ਮਿਰਰ ਵਰਕ ਦਾ ਤੇ ਬਾਟਮ ਮੈਚਿੰਗ, ਔਰ ਕਾਟਨ ਦਾ ਇਹਦਾ ਬਹੁਤ ਪਿਆਰਾ ਦੁਪੱਟਾ ਆਉਣ ਵਾਲਾ ਹੈ। ਦੇਖੋ, ਸੈਂਟਰ ਦੇ ਵਿੱਚ ਡਿਜ਼ਾਈਨ ਆਊਗਾ ਆਪਣਾ। ਦੇਖੋ, ਸੋਹਣੇ ਸੋਹਣੇ ਸੂਟ ਓਨਲੀ 450 ਦੇ ਵਿੱਚ ਦਵਾਂਗੇ ਆਪਾਂ ਸੂਟ ਇਹ। ਕਲਰ ਤੁਹਾਨੂੰ ਇਹਦੇ ਵਿੱਚ ਤਿੰਨ ਮੇਰੇ ਕੋਲ ਪਏ ਨੇ, ਘਰੇ ਬੈਠੇ ਮੰਗਵਾਓ। 450 ਦੇ ਵਿੱਚ ਓਨਲੀ ਸੂਟ। ਕਲਰ ਯੈਲੋ, ਪਿੰਕ, ਬਹੁਤ ਪਿਆਰਾ ਕਲਰ ਪਿੰਕ ਹੈ। 450 ਦੇ ਵਿੱਚ ਮਿਲਣ ਵਾਲੇ Rita Cloth House ਤੋਂ ਤੁਹਾਨੂੰ ਇਹ ਜਿਹੇ ਸੂਟ ਕਿਤੋਂ ਨਹੀਂ ਮਿਲਨੇ। ਆਪਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਨੇ ਆ। ਦੇਖੋ, ਤਿੰਨੇ ਕਲਰ ਬਹੁਤ ਸੋਹਣੇ ਸੋਹਣੇ ਨੇ। ਤਿੰਨਾਂ ਕਲਰਾਂ ਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਤੁਹਾਡੇ 450 ਰੁਪਏ ਦੇ ਵਿੱਚ, 450 ਦੇ ਵਿੱਚ ਤੁਹਾਡੇ ਘਰ ਸੂਟ ਪਹੁੰਚ ਜੂਗਾ। ਨੈਕਸਟ ਸੂਟ ਤੇ ਚੱਲਦੇ ਆਪਾਂ। 450 ਦੇ ਵਿੱਚ ਮਿਲਣ ਵਾਲੀ ਇੱਕ ਹੋਰ ਆਈਟਮ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਗਰਲਿਸ਼ ਆਈਟਮ ਕਾਟਨ ਦੀ। ਖੋਲ ਕੇ ਦਿਖਾਵਾਂਗੇ ਆਪਾਂ। ਉੱਪਰ ਸੀਕੁਐਂਸ ਦਾ ਵਰਕ, ਬੂਟੀ ਵਰਕ, ਕਾਟਨ ਦੀ ਬਾਟਮ, ਕਾਟਨ ਦਾ ਹੀ ਦੁਪੱਟਾ। ਸੋਹਣੇ ਸੋਹਣੇ ਸੂਟ। ਇਸ ਦੇ ਵਿੱਚ ਇੱਕ ਯੈਲੋ ਕਲਰ ਆ ਗਿਆ, 450 ਦੇ ਵਿੱਚ ਤੁਹਾਨੂੰ ਘਰੇ ਬੈਠਿਆਂ ਨੂੰ ਸੂਟ ਮਿਲੂਗਾ ਪਿਓਰ ਕਾਟਨ 'ਚ। Pink colour and orange colour, ਪਿਆਰਾ ਜਿਹਾ ਕਲਰ ਔਰੇਂਜ। ਦੇਖੋ, ਇੱਕ ਤੋਂ ਇੱਕ ਕਲਰ ਨੇ, ਇੱਕ ਤੋਂ ਇੱਕ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲਓ ਤੇ ਮੇਰੇ ਕੋਲ ਭੇਜੋ, ਤੁਹਾਨੂੰ ਸੂਟ ਮਿਲ ਜੂਗਾ ਘਰ ਬੈਠੇ। ਨੈਕਸਟ ਆਈਟਮ ਤੇ ਚੱਲੀਏ ਆਪਾਂ, ਨੈਕਸਟ ਆਈਟਮ ਤੇ ਚੱਲੀਏ। ਨੈਕਸਟ ਆਈਟਮ ਤੇ ਚੱਲਦੇ ਆਪਾਂ। ਇਹ ਆ ਗਏ ਆਪਣੇ ਕਾਟਨ 'ਚ party wear suit. Cotton stuff ਦੇ ਵਿੱਚ ਪਾਰਟੀ ਵੇਅਰ ਸੂਟ ਮਿਲਣਗੇ ਤੁਹਾਨੂੰ। ਮਰੂਨ ਕਲਰ ਆ ਗਿਆ, ਇਹਦਾ ਫਰੰਟ ਹੈ ਬਹੁਤ ਸੋਹਣਾ, ਸੇਮ ਹੀ ਤੁਹਾਨੂੰ ਬੈਕ ਮਿਲੂਗਾ ਇਹਦਾ, ਡਿਟੋ ਸੇਮ ਬੈਕ ਫਰੰਟ ਤੇ ਬਾਜੂ ਤੇ ਡਿਜ਼ਾਈਨ, ਅੱਗੇ ਥੋੜਾ ਮਿਰਰ ਦਾ ਵਰਕ, ਮਡਾਰ ਕਾਟਨ ਦੀ ਬਾਟਮ ਮਿਲਣ ਵਾਲੀ ਹੈ ਤੁਹਾਨੂੰ ਇਹਦੇ ਨਾਲ। ਪਿਓਰ ਦਾ ਦੁਪੱਟਾ, ਪ੍ਰਿੰਟਡ ਪਿਓਰ ਦਾ ਦੁਪੱਟਾ ਮਿਲਣ ਵਾਲਾ ਇਹਦੇ ਨਾਲ। ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਵਾਂਗੇ ਆਪਾਂ। ਬਾਕੀ ਤੁਹਾਨੂੰ ਇਹਦੇ ਵਿੱਚ ਕਲਰ ਬਹੁਤ ਮਿਲ ਜਾਣਗੇ। ਇਹ ਦੇਖੋ ਕਿੰਨਾ ਪਿਆਰਾ ਚੀਜ਼ ਹੈ, ਬਹੁਤ ਸੋਹਣਾ ਸੂਟ ਹੈ ਪਿਓਰ ਦੇ ਦੁਪੱਟੇ ਨਾਲ। ਇਸ ਤੋਂ ਬਾਅਦ ਆ ਗਿਆ ਕਲਰ ਬਲੈਕ, ਪਿਆਰੇ ਪਿਆਰੇ ਕਲਰ ਨੇ, ਪਰਪਲ, ਗ੍ਰੀਨ, ਚਾਰ ਕਲਰ ਅਵੇਲੇਬਲ ਨੇ ਆਪਣੇ ਕੋਲ। ਓਨਲੀ 750 ਦੇ ਵਿੱਚ ਤੁਹਾਡੇ ਘਰ ਪਹੁੰਚਣ ਵਾਲੀ ਸੌਰੀ ਚੀਜ਼ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਵਰਕ, ਬਹੁਤ ਪਿਆਰੀ ਚੀਜ਼ ਹੈ। 750 ਚ ਤੁਹਾਡੇ ਘਰੇ ਪਹੁੰਚ ਜੂਗਾ ਇਹ ਸੂਟ। ਜਿਹੜਾ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਲਓ ਤੇ ਨੈਕਸਟ ਆਈਟਮ ਤੇ ਚੱਲੀਏ ਆਪਾਂ। ਕੱਪੜਾ ਬਹੁਤ ਫਾਈਨ ਹੈ ਇਹਨਾਂ ਦਾ। ਦੇਖੋ Girlish Suits ਹੈ, ਦੁਪੱਟਾ ਇਹਦੇ ਨਾਲ ਇੰਨਾ ਸੋਹਣਾ ਬਣਿਆ ਹੋਇਆ ਹੈ, ਸੇਮ ਚੀਜ਼ ਮਿਲੂਗੀ ਤੁਹਾਨੂੰ। ਅੱਜ ਕੱਲ ਕਲੀਆਂ ਵਾਲੇ ਸੂਟ ਬਹੁਤ ਚੱਲ ਰਹੇ ਨੇ, ਇਹਦਾ ਡਿਜ਼ਾਈਨਿੰਗ ਹੀ ਕਲੀਆਂ ਤੇ ਆਊਗਾ ਆਪਣਾ। ਇਸ ਦਾ ਦੁਪੱਟਾ ਵੀ ਬਹੁਤ ਸੋਹਣਾ ਹੈ।
ਬਨਾਰਸੀ ਸਟਾਈਲ ਦੁਪੱਟਾ ਇਸ ਦਾ। ਸੇਮ ਡਿਟੋ ਚੀਜ਼ ਮਿਲੂਗੀ ਤੁਹਾਨੂੰ, ਜਿਹੜੀ ਚੀਜ਼ ਆਪਾਂ ਨੇ ਪਿਕ ਦੇ ਵਿੱਚ ਦਿਖਾਈ ਹੋਈ ਹੈ। ਲੈਂਥ 45, 46 ਜਿੰਨੀ ਵੀ ਕਰਨੀ ਹੋਵੇ, ਓਨੀ ਤੁਸੀਂ ਕਰ ਸਕਦੇ ਹੋ। ਨੈਕਸਟ ਕਲਰ ਆਣਾ ਆਪਣਾ ਗ੍ਰੀਨ। ਸੂਟ ਤੁਹਾਨੂੰ ਖੋਲ ਕੇ ਦਿਖਾਈਏ ਇੱਕ। ਦੇਖੋ, ਉੱਪਰ ਤੱਕ ਡਿਜ਼ਾਈਨਿੰਗ ਹੈ ਇਸਦੀ। ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ ਤੁਸੀਂ ਇਸ ਦੇ ਨਾਲ। ਬਨਾਰਸੀ ਸਟਾਈਲ ਦੁਪੱਟਾ। 550 ਦੇ ਵਿੱਚ ਓਨਲੀ ਤੁਹਾਨੂੰ ਮਿਲਣ ਵਾਲਾ ਸੂਟ ਹੈ। 550 ਦੇ ਵਿੱਚ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਕਲਾਇੰਟ ਵਾਸਤੇ। ਜਿਹੜੇ ਵੀ ਸੂਟ ਤੁਹਾਨੂੰ ਪਸੰਦ ਨੇ, ਕਸਟਮਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਨੇ ਤੇ ਸੂਟ ਵੀ ਬਹੁਤ ਮੰਗਵਾਉਂਦੇ ਨੇ। ਜਿਹੜਾ ਸਟਾਕ ਮੈਂ ਦਿਖਾਨੀ ਆ, ਉਹ ਦੁਬਾਰੇ ਨਹੀਂ ਮਿਲਦਾ ਆਪਣੇ ਕੋਲ। ਬਹੁਤ ਪਿਆਰੀ ਚੀਜ਼ ਹੈ, 550 ਦੇ ਵਿੱਚ ਮਿਲਣ ਵਾਲੀ ਚੀਜ਼ ਹੈ। ਅੱਜ ਤੁਹਾਨੂੰ ਆਪਾਂ ਨੇ ਚਾਰ ਆਈਟਮਾਂ ਦਿਖਾਈਆਂ ਨੇ। ਚਾਰਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਕੋਈ ਆਈਟਮ ਪਸੰਦ ਹੈ, ਉਸ ਦੇ ਉੱਤੇ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ, ਮੇਰੇ ਸਕਰੀਨ ਦੇ ਨੀਚੇ ਨੰਬਰ ਆ ਰਿਹਾ, ਤੁਸੀਂ ਮੈਨੂੰ WhatsApp ਕਰ ਸਕਦੇ ਹੋ ਔਰ ਤੁਹਾਨੂੰ ਸਾਰੀ ਡਿਟੇਲ ਸੂਟ ਬਾਰੇ ਮਿਲ ਜੂਗੀ। ਵੀਡੀਓ ਕਿਵੇਂ ਲੱਗੀ, ਕਮੈਂਟ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜਰੂਰ ਕਰਿਓ ਆਉਣ ਵਾਲੀ ਵੀਡੀਓ ਵਾਸਤੇ। Thank you.